ਸੀ, ਲੁੱਟੇ ਜਾਂਦੇ ਦੋਖੀਆਂ ਗਰੀਬਾਂ ਦੀ ਤੂੰ ਢਾਲ ਸੀ। ਜ਼ਾਲਮਾਂ ਨੂੰ ਪਾਈ ਵੰਗਾਰ ਬਾਜਾਂ ਵਾਲਿਆ, ਵਾਰ ਗਿਓ ਸਾਰਾ ਪਰਿਵਾਰ ਬਾਜਾਂ ਵਾਲਿਓ। ਤਿਉਂ ਕਲਗੀਆਂ ਵਾਲਿਆ, ਤੈਨੂੰ ਸਭ ਨੇ ਸੀਸ ਨਵਾਇਆ, ਤਿਉਂ ਕਲਗੀ ਵਾਲਿਆ, ਤੈਨੂੰ ਸਭ ਨੇ ਸੀਸ ਨਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੁਣੀਏ ਗੁਰੂ ਗੋਬਿੰਦ ਸਿੰਘ ਦੀ ਪੁਕਾਰ ਸਾਨੂੰ, ਆਓ ਸੁਣੀਏ ਗੁਰੂ ਗੋਬਿੰਦ ਸਿੰਘ ਦੀ ਪੁਕਾਰ ਸਾਨੂੰ। ਸਾਡੇ ਦੇਸ਼ ਤੇ ਬਣੀ ਭੀੜ ਭਾਰੀ, ਅੱਜ ਧਰਮ ਦੇ ਨਾਂ ਤੇ ਵਿਤਕਰੇ ਪੈ ਰਹੇ ਨੇ। ਸਾਰੇ ਇੱਕ ਦੂਜੇ ਨੂੰ ਦੋਸ਼ੀ ਠਹਿਰਾ ਰਹੇ ਨੇ, ਸਾਰੇ ਇੱਕ ਦੂਜੇ ਨੂੰ ਦੋਸ਼ੀ ਠਹਿਰਾ ਰਹੇ ਨੇ। ਵਿਤਕਰਿਆਂ ਵਿੱਚ ਨਾ ਪਓ ਵੀਰੋ, ਵਿਤਕਰਿਆਂ ਵਿੱਚ ਨਾ ਪਓ ਵੀਰੋ, ਯਾਦ ਕਰੋ ਉਸ ਬਾਜਾਂ ਵਾਲੇ ਦੀ ਕੁਰਬਾਨੀ ਨੂੰ। ਪੁੱਤਰ ਵਾਰਨੇ ਨਹੀਂ ਸੌਖੇ, ਯਾਦ ਕਰੋ ਸਰਬੰਸ ਦੇ ਦਾਨੀ ਨੂੰ। ਪੁੱਤਰ ਵਾਰਨੇ ਨਹੀਂ ਸੌਖੇ, ਯਾਦ ਕਰੋ ਸਰਬੰਸ ਦੇ ਦਾਨੀ ਨੂੰ। ਗੁਰੂ ਹੋਏ ਵੀ ਨੇ, ਗੁਰੂ ਹੋਣਗੇ ਵੀ, ਗੁਰੂ ਹੋਏ ਵੀ ਨੇ, ਗੁਰੂ ਹੋਣਗੇ ਵੀ, ਪਰ ਉਹਦੇ ਜਿਹਾ ਗੁਰੂ ਕੋਈ ਵੀ ਨਹੀਂ ਹੋ ਸਕਦਾ। ਪੁੱਤਰ ਵਾਰ ਕੇ, ਪਿਤਾ ਦਾ ਸੀਸ ਕਟਾ ਕੇ ਟਿੰਡ ਦਾ ਸਰ੍ਹਾਣਾ ਲਾ ਸਕਦਾ। ਮੁਰਦਾ ਕੌਮ ਨੂੰ ਜਗਾਉਣ ਲਈ, ਮੁਰਦਾ ਕੌਮ ਨੂੰ ਜਗਾਉਣ ਲਈ, ਖਾਲਸੇ ਵਿੱਚ ਨਵਾਂ ਜੋਸ਼ ਪਾਉਣ ਲਈ, ਊਚ ਨੀਚ ਦਾ ਭੇਦ ਮਿਟਾਉਣ ਲਈ, ਉਹਨਾਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ, ਉਹਨਾਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ। 1.25 ਲੱਖ ਨਾਲ ਇੱਕ ਲੜਾ ਕੇ ਨਾਲ ਚਿੜੀਆਂ ਦੇ ਬਾਜ ਲੜਾ ਦਿੱਤਾ, ਨਾਲ ਚਿੜੀਆਂ ਦੇ ਬਾਜ ਲੜਾ ਦਿੱਤਾ। ਯਾਦ ਕਰੋ ਵੀਰੋ, ਯਾਦ ਕਰੋ, ਯਾਦ ਕਰੋ ਵੀਰੋ, ਚਮਕੌਰ, ਦਿੱਲੀ ਤੇ ਸਰਹੰਦ ਨੂੰ, ਜਿੱਥੇ ਅੰਮ੍ਰਿਤ ਦੀ ਦਾਤ ਬਦਲੇ ਗੁਰੂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਗੁਰੂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਵਿਰੁੱਧ ਜ਼ੁਲਮ ਦੇ ਘੋਲ ਕਰਕੇ, ਵਿਰੁੱਧ ਜ਼ੁਲਮ ਦੇ ਘੋਲ ਕਰਕੇ ਇੱਕ ਨਵਾਂ ਇਤਿਹਾਸ ਰਚਾ ਦਿੱਤਾ। ਯਾਦ ਕਰੋ ਉਹਨਾਂ ਸ਼ੇਰਾਂ ਨੂੰ, ਜਿਨ੍ਹਾਂ ਪੀ ਕੇ ਜਾਮ ਗੋਬਿੰਦ ਸਿੰਘ ਦਾ, ਖੋਪਰ ਲਹਾ ਕੇ ਆਰਿਆਂ ਨਾਲ ਸੀਸ ਕਟਾ ਕੇ ਸਾਰੀ ਦੁਨੀਆ ਵਿੱਚ ਨਾਮ ਚਮਕਾ ਦਿੱਤਾ, ਸਾਰੀ ਦੁਨੀਆ ਵਿੱਚ ਨਾਮ ਚਮਕਾ ਦਿੱਤਾ। ਦੁੱਖ ਝੱਲ ਕੇ ਆਪਣੀ ਜਿੰਦ ਉੱਤੇ, ਦੁੱਖ ਝੱਲ ਕੇ ਆਪਣੀ ਜਿੰਦ ਉੱਤੇ, ਨਾਂ ਰੋਸ਼ਨ ਕੀਤਾ ਆਪਣੀ ਹਿੰਦ ਦਾ। ਸੂਰਜ ਚੰਦ ਹਮੇਸ਼ਾ ਨਹੀਂ ਰਹਿ ਸਕਦਾ, ਸਦਾ ਰਹੇਗਾ ਨਾਂ ਗੋਬਿੰਦ ਸਿੰਘ ਦਾ, ਸਦਾ ਰਹੇਗਾ ਨਾਂ ਗੋਬਿੰਦ ਸਿੰਘ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।